ਕਬੀਰ ਭਾਂਗ ਮਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ।
ਇੱਕ ਹੋਰ ਵੀ ਸਾਧ ਸੀਗੇ, ਸਾਧੂ ਜਿਹੜੇ ਕਹਾਉਂਦੇ ਤੇ ਆਏ ਜੋਗੀ ਭਾਂਗ ਮਾਛਲੀ ਸੁਰਾ ਪਾਨ ਵਾਲੇ। ਸਾਧੂ ਦੀ ਗੱਲ ਕਰ ਲਈ ਨਾ ਸ਼ੁਰੂ, ਸਾਧੂ ਜਿਹੜੇ ਪ੍ਰੈਜ਼ੈਂਟ ਸਾਧੂ ਸੀ ਉਹ ਇਹੀ ਸੀ, ਧੂਣੀਆਂ ਤਾਪਣ ਵਾਲੇ ਇਹ ਸ਼ਿਵ ਜੀ ਦੇ ਚੇਲੇ। ਸਾਧੂ ਸੰਗ ਪ੍ਰਾਪਤੀ ਪਹਿਲਾਂ ਕਹੇ ਤਾਂ ਨਾ ਲਿਖਿਆ ਹੋਇਆ ਲਲਾਟ, ਪਰ ਇਹ ਜਿਹੜੇ ਸਾਧੂ ਨੇ ਭਾਂਗ ਮਾਛਲੀ ਸੁਰਾ ਪਾਨ ਵਾਲੇ, ਖਾਂਦੇ ਵੀ ਨੇ ਇਹ ਸਾਰੇ। ਸੁਰਾ ਪਾਨ ਜੇ ਜੇ ਪ੍ਰਾਣੀ ਖਾਏ,
ਜੋ ਜੋ ਪ੍ਰਾਣੀ ਖਾਏ ਤੀਰਥ ਵਰਤ ਨੇਮ ਕੀਏ,
ਇਹ ਕੀ ਕਰਦੇ ਨੇ? ਤੀਰਥ ਕਰਦੇ ਨੇ, ਵਰਤ ਕਰਦੇ ਨੇ, ਆ ਨੇ ਹੁਣ ਇਹਨਾਂ ਦੇ ਗੱਲਬਾਤ ਨਹੀਂ ਕਰਦੇ ਹਨ, ਕੰਮ ਦੀ ਗੱਲ ਨਹੀਂ ਇਹਨਾਂ ਕੋਲ ਕੋਈ ਹੁੰਦੀ। ਗੋਸ਼ਟੀ ਨਹੀਂ ਕਰਦੇ, ਗੋਸ਼ਟੀ ਜੋ ਲਾਭ ਹੋਣਾ ਗੋਸ਼ਟੀ ਕਰਦੇ ਹੀ ਨਹੀਂ ਹੈ। ਤੀਰਥ ਕਰਿਆ ਕਰੋ ਕਹਿ ਦੇਣਗੇ,
ਵਰਤ
ਵਰਤ ਰੱਖ ਲਿਆ ਕਰੋ,
ਨੇਮ ਕੀਏ
ਆ ਨੇਮ ਦੱਸ ਦੇਣਗੇ। ਜਿਵੇਂ ਸਾਡੇ ਨੇ ਰਹਿਤ ਮਰਿਆਦਾ ਨਿਤਨੇਮ ਇਹ ਕਰਦੇ ਨੇ। ਇਹ ਜਿਹੜੇ ਨੇ ਉਧਰ ਜਿਹੜੀ ਇਹਨਾਂ ਦੀ ਗ੍ਰੰਥ ਨੇ ਉਹ ਕਹਿੰਦੇ ਨੇ ਵੀ ਜੇ ਭੰਗ ਮਾਛਲੀ ਸੁਰਾ ਪਾਨ ਇਹ ਖਾਵੇ, ਜਿਹੜੇ ਗ੍ਰੰਥਾਂ ਨੂੰ ਇਹ ਮੰਨਦੇ ਨੇ ਉਹਨਾਂ 'ਚ ਲਿਖਿਆ ਹੋਇਆ ਵੀ ਇਹ ਜਿਹੜੇ ਨੇ ਇਹ ਤਾਂ ਊਈਂ ਨਸ਼ਟ ਹੋ ਜਾਂਦੇ ਨੇ, ਮਾਂਸ ਖਾਣ ਵਾਲਿਆਂ ਦੀ ਨਸ਼ਟ ਹੋ ਜਾਂਦੇ ਨੇ, ਸ਼ਰਾਬ ਪੀਣ ਕਰਕੇ ਨਸ਼ਟ ਹੋ ਜਾਂਦੇ ਨੇ। ਇਹ ਮਾਂਸ ਵੀ ਖਾਂਦੇ ਨੇ, ਸ਼ਰਾਬ ਵੀ ਪੀਂਦੇ ਨੇ, ਕਰਦੇ ਵੀ ਤੀਰਥ ਵਰਤ ਨੇ। ਕਹਿਣ ਦਾ ਮਤਲਬ ਇਹ ਹੈ ਕਿ ਉਹ ਕੰਮ ਕਰਨ ਜਿਹਦੇ ਤੇ ਭੰਗ ਮਾਛਲੀ ਸੁਰਾ ਪਾਨ ਦਾ ਅਸਰ ਨਾ ਹੋਵੇ। ਜਿਹੜਾ ਇਹ ਕਰ ਰਹੇ ਨੇ ਧਰਮ ਦੇ ਨਾਂ ਤੇ ਕੰਮ, ਇਹਦੇ ਨਾਲ ਉਹ ਨਸ਼ਟ ਹੋ ਜਾਣਾ ਇਹਨਾਂ ਦਾ ਕੀਤਾ ਹੋਇਆ, ਕਿ ਇਹਨੂੰ ਨਸ਼ਟ ਨਹੀਂ ਹੋ ਸਕਦਾ, ਉਹਦਾ ਲਾਭ ਹੈ ਕੋਈ ਨਹੀਂ। ਨਸ਼ਟ ਤਾਂ ਉਹ ਚੀਜ਼ ਹੁੰਦੀ ਹੈ ਜਿਹਦਾ ਕੋਈ ਲਾਭ ਹੋਵੇ, ਉਹ ਤਾਂ ਫਲ ਤੱਕ ਹੈ, ਫੁੱਲ ਤੱਕ, ਫਲ ਤਾਂ ਆਉਣਾ ਨਹੀਂ, ਫੁੱਲ ਵਹਿਮ ਨਾਲੇ ਝੜ ਜਾਂਦੇ। ਜਦ ਉਹ ਉੱਤੇ ਆਸਥਾ ਰੱਖਦੇ ਨੇ ਉਹ ਗ੍ਰੰਥ ਤੇ ਜਿੱਥੇ ਲਿਖਿਆ ਹੋਇਆ ਤੀਰਥ ਵਰਤ ਨੇਮ ਕੀਏ ਸਭੇ ਰਸਾਤਲ ਜਾਏ, ਉਹਨੂੰ ਕਿਉਂ ਮੰਨਦੇ ਨੇ ਫਿਰ ਇਹ? ਜੇ ਉਹਨੂੰ ਮੰਨਦੇ ਨੇ ਤਾਂ ਭਾਂਗ ਮਾਛਲੀ ਸੁਰਾਪਨ ਛੱਡ। ਦੇਖੋ ਪੰਡਤ ਮੰਨਦਾ, ਪੰਡਤ ਛੱਡ ਬੈਠਿਆ। ਜੋਗੀ ਮੰਨਦਾ, ਜੋਗੀ ਛੱਡਦਾ ਨਹੀਂ। ਮੰਨਦਾ ਉਹ ਵੀ ਉਸੇ ਲਿਖਤ ਨੂੰ ਹੈ, ਮੰਨਦਾ ਉਹ ਪੰਡਤ ਵੀ ਉਸੇ ਲਿਖਤ ਨੂੰ। ਪੰਡਤ ਤੀਰਥ ਵਰਤ
ਨਹੀਂ
ਨੇਮ ਕਰਦਾ, ਪਰ ਆ ਭਾਂਗ ਮਾਛਲੀ ਸੁਰਾਪਨ ਛੱਡ, ਇਹ ਉਦੋਂ ਉਦੋਂ ਛੱਡੇ ਨੇ ਸਾਰੇ ਇਹ ਇਹਨਾਂ ਨੇ, ਜਾਂ ਨਾਮ ਤੋਂ ਥੱਲੇ ਡਿੱਗੇ, ਉਹ ਵੀ ਪੰਡਤ ਨੇ ਛੱਡੇ ਨੇ, ਜੋਗੀਆਂ ਨੇ ਛੱਡੇ ਨੇ। ਜਿਹੜੇ ਪ੍ਰਚਾਰ ਕਰਦੇ ਨੇ ਨਾ ਖਿਲਾਫ ਮਾਸ ਤੇ ਸ਼ਰਾਬ ਤੇ ਆਹ ਪਿਆ ਸਾਰਾ ਕੁਝ, ਕਿਹਨੇ ਛਡਾਇਆ ਸੀ, ਕਿਉਂ ਛਡਾਇਆ ਸੀ? ਉੱਥੇ ਦੋ ਪਾਰਟੀਆਂ ਹੋ ਗਈਆਂ। ਜੋਗੀਆਂ ਨੇ ਤਾਂ ਛੱਡਿਆ ਨਹੀਂ, ਹੁਣ ਵੀ ਖਾਂਦੇ ਨੇ। ਪੰਡਤ ਨੇ ਛੱਡਤਾ ਕਿ ਪੰਡਤ ਤੋਂ ਗਲਤ ਲਿਖ ਬੈਠਿਆ, ਤੀਰਥ ਵਰਤ ਔਰ ਨੇਮ ਕੀ ਸਭੇ ਰਸਾਤਲ ਜਾਏ। Gurbani ਨੇ ਵੀ ਰਿਐਕਟ ਕਰਤਾ ਤੀਰਥ ਵਰਤ ਨੇ, ਚਾਹੇ ਖਾਵੇ ਚਾਹੇ ਨਾ ਖਾਵੇ, ਇਹ ਜੋ ਲਾਵੇ ਕੁਛ ਨਹੀਂ। ਉਹ ਨਸ਼ ਤਾਂ ਉਹ ਚੀਜ਼ ਹੋਵੇ ਜਿਹਦੇ ਚ ਕੋਈ ਲਾਭ ਹੋਵੇ, ਲਾਵੇ ਕੁਛ ਨਹੀਂ ਹੈ ਉਹ 'ਚ। ਉਹ ਤਾਂ ਸਭੇ ਬੁੱਧੀ ਜਾਲੀਆਂ ਨਾ, ਇੱਕ ਰਹੇ ਤਤ ਗਿਆਨ।
ਇੱਕ ਰਹੇ ਤਤ ਗਿਆਨ,
ਤਤ ਗਿਆਨ ਤੋਂ ਬਿਨਾ ਸਭ ਕੁਛ ਇੱਥੇ ਹੀ ਰਹਿ ਜਾਣਾ। ਇੱਕ ਸਰ ਕੇ ਨਾਮ ਬਿਨ ਅੱਗੇ ਲਈਏ ਖੋਏ।
ਅੱਗੇ ਲਈਏ
ਉਹ ਜਦ ਉਹਦਾ ਮਿਲਣਾ ਹੀ ਕੱਖ ਨਹੀਂ ਤੁਹਾਨੂੰ, ਬੋਝ ਢੋਣ ਦਾ ਕੀ ਫਾਇਦਾ? ਉਹ ਚੀਜ਼ ਬੋਝ ਚੱਕੀ ਫਿਰੇ ਜਿਹੜੀ ਨਾਲ ਜਾਣੀ ਹੋਵੇ। ਉਹਨਾਂ ਨੇ ਬੋਝ ਚੱਕਿਆ ਹੋਇਆ, ਇਹ ਤਾਂ ਐਵੇਂ ਬੋਝ ਲੱਦਿਆ ਹੋਇਆ ਇਹਨਾਂ ਗੱਲਾਂ ਦਾ। ਖਾਵੇ ਜਾਂ ਨਾ ਖਾਵੇ, ਲਾਭ ਤਾਂ ਉਹਦਾ ਵੀ, ਨਾ ਖਾਣੇ ਵਾਲੇ ਨੂੰ ਵੀ ਕੋਈ ਨਹੀਂ, ਖਾਣੇ ਵਾਲੇ ਨੂੰ ਵੀ ਕੋਈ ਨਹੀਂ। ਪੰਡਤ ਨੂੰ ਕੀ ਲਾਭ ਹੈ?
ਤੀਰਥ ਵਰਤ ਨੇਮ ਦਾ ਵੀ।
ਹੁਣ ਅੱਗੇ ਪੰਡਤ ਦੀ ਫੱਟੀ ਪੋਚੂ ਕਬੀਰ। ਜੇ ਪੰਡਤ ਨਹੀਂ ਖਾਂਦਾ ਉਹ ਵੀ ਹੈ, ਉਹ ਵੀ ਉਸੇ ਕੈਟਾਗਰੀ 'ਚ ਲੈ ਲਿਆ। ਜੋਗੀ ਦਾ ਰਿਐਕਟ ਕਰਤੇ, ਕਿਉਂਕਿ ਜੋਗੀ ਨਾਮ ਛੱਡ ਕੇ, ਸ਼ਬਦ ਗੁਰੂ ਛੱਡ ਕੇ, ਉਹ ਜਿਹੜੀ ਸਿੱਧ ਗੋਸ਼ਟ ਵਿੱਚ ਗੱਲ ਹੈ, ਗੁਰੂ Nanak ਨੇ ਸਿੱਧ ਗੋਸ਼ਟ ਤਾਂ ਕੀਤੀ ਹੈ। ਆ ਭਈਆ ਸਾਰਾ ਕੁਝ ਸਿੱਧ ਗੋਸ਼ਟੀ ਦਾ ਇਹ ਸਾਰੀ ਬਾਣੀ ਦੇ ਵਿੱਚ ਸਮਾਪ ਇਹੀ ਪੁਆਇੰਟ ਕੀਤਾ ਹੋਇਆ। ਤੀਰਥ ਵਰਤ ਨੇ ਕਿਆ ਭਵੀਏ ਸੱਚ ਸੁੱਚਾ ਹੋਏ, ਇਹੀ ਗੱਲ ਹੈ। ਤੀਰਥਾਂ ਤੇ ਫਿਰਨ ਨਾਲ ਕੀ ਵਾਕਿਆ ਹੀ ਸੁੱਚੇ ਹੋ ਜਾਈਦਾ? ਆਹੀ ਤਾਂ ਪੁਆਇੰਟ ਉਠਾਇਆ ਉੱਥੇ।
ਤੀਰਥ ਨਾਈਏ ਸੁਖ ਫਲ ਪਾਈਏ ਵੀ ਜੋਗੀ ਕੋ ਕਹਿੰਦਾ
ਤੀਰਥ ਨਾ ਇਹ ਸੁਖ ਫਲ ਪਾਈਏ ਵੀ ਜੋਗੀ ਕਹਿ ਰਿਹਾ,
ਗੰਗਾ ਲਾਗੇ ਗਾਈ।
ਉਹ ਵੀ ਉਹੀ ਕਹਿ ਰਿਹਾ। ਪੂਰੀ ਡਿਸਕਸ਼ਨ ਇਸੇ ਸ਼ਲੋਕ ਦੀ ਉੱਥੇ ਹੋਈ, ਸਾਰੇ ਪੰਡਤ ਨਾਲ ਇਸੇ ਪੁਆਇੰਟ ਤੇ ਡਿਸਕਸ਼ਨ ਹੈ, ਜੋਗੀ ਔਰ ਪੰਡਤ ਨਾਲ।
ਸ਼ਲੋਕ ਗੋਸ਼ਟੀ ਵਾਲਿਆਂ ਨਾਲੇ ਭਗਤਾਂ ਸਿੱਧੀ ਗੋਸ਼ਟੀ।
ਸ਼ਲੋਕ ਹੈ ਗੋਸ਼ਟੀ ਵਾਲਿਆਂ ਦਾ ਹੈ,
ਉਹਦਾ ਧਰਮ ਇੱਥੇ ਖੜਾ ਹੈ।
ਧਰਮ ਸਾਰੇ ਇੱਥੇ ਖੜਾ ਉਹਨਾਂ ਦਾ। ਹਾਂਜੀ,
ਭਾਂਗ ਮਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ।
ਜਿਹੜੇ ਤੀਰਥ ਵਰਤਾਂ ਨੇਮ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਡਰ ਹੈ, ਜਿਹੜੇ ਨਾਮ ਨਾਲ ਜੁੜੇ ਹੋਏ ਨੇ ਕੋਈ ਡਰ ਨਹੀਂ, ਉਹਨਾਂ ਵਾਸਤੇ ਲਾਗੂ ਹੀ ਨਹੀਂ ਸ਼ਲੋਕ ਹੈ। ਜਿਹੜਾ ਸਿੱਖ ਮਾਰਗ ਹੈ, Sikhi ਹੈ, ਸਾਡੀ ਨਾਮ ਨਾਲ ਜੁੜੀ ਹੋਈ ਹੈ। ਤੀਰਥ ਵਰਤ ਕਿਸੇ ਚੀਜ਼ ਨਾਲ ਨਹੀਂ ਜੁੜੀ ਹੋਈ, ਕਰਮ ਕਾਂਡ ਨਾਲ ਕਿਸੇ ਨਾਲ ਨਹੀਂ ਜੁੜੀ ਹੋਈ। ਇਸ ਕਰਕੇ ਸਾਡੇ ਤੇ ਨਹੀਂ ਲਾਗੂ ਹੁੰਦਾ ਸ਼ਲੋਕ, ਜੋਗੀਆਂ ਦਾ ਲਾਗੂ ਹੁੰਦਾ। ਉਸ ਵੇਲੇ ਜੋਗੀ ਨੇ Kabir ਹੈ, Sikhi ਦਾ ਹੈ ਉਹ ਨਹੀਂ ਉਦੋਂ। Sikhi ਕਿੱਥੇ? Sikhi ਦਾ ਕਬੀਰ ਪੈਦਾ ਕਰ ਰਿਹਾ ਉਦੋਂ, Sikhi ਦਾ ਖੋਜ ਰਿਹਾ, ਕਬੀਰ ਨੇ ਖੋਜ ਕੇ ਦੱਸੀ ਹੈ। ਫਿਰ ਉਹ ਤੀਰਥ ਵਰਤ ਨੇਮ ਕੀ ਹੈ, ਸਭ ਰਸਾਤਲ ਕਹਿੰਦਾ। ਬ੍ਰਹਮ ਗਿਆਨ ਦੀ ਤਾਂ ਗੱਲ ਨਹੀਂ ਕਰ ਰਿਹਾ। ਬ੍ਰਹਮ ਗਿਆਨ ਨੂੰ ਕੀ ਹੋਇਆ? ਖਾਣ ਨਾਲ ਕੁਝ ਵੀ ਨਹੀਂ। ਇਸੇ ਕਰਕੇ ਬਾਅਦ ਚ ਰਵਿਦਾਸ ਕਹਿੰਦਾ, ਮੀਨ ਪਕੜਿਓ, ਫਾਂਕਿਓ ਔਰ ਕਾਟਿਓ। ਕਹਿੰਦਾ ਮੱਛੀ ਫੜ ਲਈ, ਫਾਕੜਾਂ ਬਣਾਈਆਂ, ਫਿਰ ਕੱਟੀਆਂ। ਰਾਂਧ ਕੀਓ ਬਹੁ ਬਾਨੀ, ਬਹੁਤ ਪ੍ਰਕਾਰ ਨਾਲ ਰਿੰਨੀ। ਕੋਈ ਕਿਵੇਂ ਰਿੰਨ ਲੈਂਦਾ, ਕੋਈ ਕਿਵੇਂ ਰਿੰਨ ਲੈਂਦਾ, ਕੋਈ ਖੁਸ਼ਕ ਬਣਾਉਂਦਾ, ਕੋਈ ਤਰੀ ਵਾਲੀ ਬਣਾਉਂਦਾ। ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਅਜੋ ਨਾ ਬਿਸਰਿਓ ਪਾਣੀ। ਥੋੜਾ ਥੋੜਾ ਕਰਕੇ ਭੋਜਨ ਕਰ ਲਿਆ। ਇਹਦਾ ਮਤਲਬ ਖਾਣਾ ਲਿਖਿਆ ਹੋਇਆ, ਮੱਛੀ ਕੀਨੋ ਲਿਖਿਆ ਹੋਇਆ। ਬਾਅਦ ਚ ਕਿੱਥੇ ਗਿਆ ਵੀ ਨਾ ਵੀ ਕਿਉਂ ਕੀਤਾ? Gurbani ਨੇ ਨਹੀਂ ਲਿਖਿਆ ਵੀ ਕਿਉਂ ਕੀਤਾ ਭੋਜਨ, ਨਹੀਂ ਕੀਤਾ ਜਾ ਸਕਦਾ। ਖੰਡ ਖੰਡ ਕਰ ਭੋਜਨ ਕੀਨੋ,
ਤੋਰ ਮਿਸ਼ਰੋ ਬਾਣੀ ਪਾਣੀ।
ਉਹਨੂੰ ਨਾ ਬਿਸਰੇ ਪਾਣੀ।
ਥੋੜਾ ਥੋੜਾ ਕਰਕੇ ਮੈਂ ਆਪ ਖਾਧੀ। ਰਵਿਦਾਸ ਕਹਿੰਦਾ ਮੱਛੀ, ਫਿਰ ਕਹਿੰਦਾ ਪਿਆਸ ਲੱਗੀ ਰਾਤ ਨੂੰ, ਮੱਛੀ ਨੂੰ ਪਾਣੀ ਨਹੀਂ ਭੁੱਲਿਆ। ਮੇਰੇ ਪਾਣੀ ਯਾਦ ਨਹੀਂ, ਮੱਛੀ ਅੰਦਰ ਕਹਿੰਦੀ ਹੈ ਪਾਣੀ ਚਾਹੀਦਾ। ਅਜੋ ਨਾ ਵਿਸਰਿਓ ਪਾਣੀ। ਖਾਣ ਨੂੰ ਤਾਂ ਕਿਹਾ ਹੋਇਆ, ਕਿਹਾ ਕਿਉਂ ਨਹੀਂ ਹੋਇਆ? ਜਿਹੜੇ ਹਰਾਮਜ਼ਾਦੇ ਨੇ ਰੌਲਾ ਉਹ ਪਾਉਂਦੇ ਨੇ। ਰਵਿਦਾਸ ਕਾਸ਼ੀ 'ਚ ਕਹਿ ਰਿਹਾ, ਇਹ ਤੇ ਬਾਅਦ ਕਹਿ ਰਿਹਾ ਕਬੀਰ ਤੇ ਇਸੇ ਗੱਲ ਨੂੰ ਕਰ ਰਿਹਾ ਵੀ ਉਹ ਇੱਥੇ ਗੋਲ ਮੋਲ ਗੱਲ ਹੈ ਨਾ, ਪਤਾ ਨਹੀਂ ਲੱਗਦਾ ਖਾਣਾ ਚਾਹੀਦਾ ਕਿ ਨਹੀਂ ਚਾਹੀਦਾ। ਸ਼ਲੋਕ ਚੋਂ ਕਬੀਰ ਨੇ ਬਿਲਕੁਲ ਪਲਟ ਮਾਰਤਾ।
ਰਵਿਦਾਸ
ਖਾਣ ਨੂੰ ਕਹਿ ਕੇ ਅਜੋ ਨਾ ਵਿਸਰਿਓ ਪਾਣੀ ਕਹਿ।
ਭੋਜਨ ਕੀਨੋ ਕਹਿਤਾ।
ਭੋਜਨ ਕੀਨੋ ਕੀਤਾ, ਭੋਜਨ ਮੈਂ ਫਿਰ ਉਹ ਤਾਂ ਖਾਣ ਤਾਂ ਜਾਇਜ਼ ਲਿਖਿਆ ਹੈ Gurbani.
ਭੋਜਨ ਕੀਨੋ ਕੀਤਾ ਮੈਂ।
ਅਸਲ 'ਚ ਬਾਹਮਣ ਦੇ ਚੇਲੇ ਨੇ ਜਿਹੜੇ ਲੋਕ Gurbani ਨੂੰ ਮੰਨਣਾ ਨਹੀਂ ਚਾਹੁੰਦੇ, Gurbani ਨੂੰ ਕਰਮਕਾਂਡ ਬਣਾਉਣਾ ਚਾਹੁੰਦੇ, ਉਹਨਾਂ ਦਾ ਇਹ ਪ੍ਰਚਾਰ ਹੈ। Gurbani ਨੂੰ ਨਹੀਂ ਮੰਨ ਸਕਦੇ ਉਹ। ਹਾਂਜੀ।